ਸਤਿਕਾਰਯੋਗ ਫਾਦਰ ਸਾਹਿਬਾਨ ਅਤੇ ਸਿਸਟਰ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤੋ, ਅੱਜ ਅਸੀਂ ਚਰਚ ਦੇ ਇੱਕ ਮਹਾਨ ਵਿਅਕਤੀ ਨੂੰ ਯਾਦ ਕਰ ਰਹੇ ਹਾਂ, ਧੰਨ ਸੰਤ ਐਮਬ੍ਰੋਜ਼, ਜਿਸ ਦਾ ਤਿਉਹਾਰ ਅਸੀਂ ਸੱਤ ਦਸੰਬਰ ਨੂੰ ਮਨਾਉਂਦੇ ਹਾਂ। ਉਹ ਸਿਰਫ ਇੱਕ ਬਿਸ਼ਪ ਨਹੀਂ ਸਨ, ਸਗੋਂ ਇੱਕ ਗਿਆਨੀ, ਸਿੱਖਿਅਕ, ਲੇਖਕ ਅਤੇ ਸੱਚੇ ਅਧਿਆਤਮਿਕ ਨੇਤਾ ਸਨ। ਸੰਤ ਐਮਬ੍ਰੋਜ਼ ਦਾ ਜਨਮ ਇਟਲੀ ਵਿੱਚ ਹੋਇਆ ਸੀ। ਉਹ ਬਚਪਨ ਤੋਂ ਹੀ ਬਹੁਤ ਤੇਜ਼, ਇਨਸਾਫ ਪਸੰਦ ਅਤੇ ਨਿਮਰ ਸੁਭਾਅ ਵਾਲੇ ਸਨ। ਉਹ ਸਰਕਾਰ ਵਿੱਚ ਅਧਿਕਾਰੀ ਸਨ, ਪਰ ਇੱਕ ਅਚਾਨਕ ਘਟਨਾ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ। ਜਦੋਂ ਮਿਲਾਨ ਸ਼ਹਿਰ ਵਿੱਚ ਨਵੇਂ ਬਿਸ਼ਪ ਦੀ ਚੋਣ ਹੋ ਰਹੀ ਸੀ, ਲੋਕਾਂ ਵਿੱਚ ਝਗੜਾ ਹੋ ਗਿਆ। ਉਸ ਸਮੇਂ ਇੱਕ ਛੋਟੇ ਬੱਚੇ ਨੇ ਉੱਚੀ ਆਵਾਜ਼ ਨਾਲ ਕਿਹਾ, "ਐਮਬ੍ਰੋਜ਼ ਬਿਸ਼ਪ ਹੋਵੇ," ਅਤੇ ਸਾਰਾ ਜਨ ਸਮੂਹ ਖੁਸ਼ੀ ਨਾਲ ਚੀਕ ਪਿਆ। ਹਾਲਾਂਕਿ ਐਮਬ੍ਰੋਜ਼ ਅਜੇ ਬਪਤਿਸਮਾ ਵੀ ਨਹੀਂ ਲਏ ਸਨ, ਪਰ ਉਹਨਾਂ ਨੇ ਪਰਮੇਸ਼ਵਰ ਦੀ ਇੱਛਾ ਨੂੰ ਮੰਨਿਆ। ਕੁਝ ਦਿਨਾਂ ਵਿੱਚ ਉਹ ਬਪਤਿਸਮਾ ਲੈ ਕੇ ਬਿਸ਼ਪ ਬਣ ਗਏ। ਉਸ ਦਿਨ ਤੋਂ ਉਹਨਾਂ ਨੇ ਆਪਣਾ ਪੂਰਾ ਜੀਵਨ ਚਰਚ ਅਤੇ ਲੋਕਾਂ ਦੀ ਸੇਵਾ ਲਈ ਸਮਰਪਿਤ ਕਰ ਦਿੱਤਾ। ਉਹਨਾਂ ਨੇ ਲੋਕਾਂ ਨੂੰ ਸਿਖਾਇਆ ਕਿ ਸੱਚੀ ਆਗਿਆਕਾਰੀ, ਨਿਮਰਤਾ ਅਤੇ ਵਿਸ਼ਵਾਸ ਨਾਲ ਪਰਮੇਸ਼ਵਰ ਦੀ ਸੇਵਾ ਕਰਨੀ ਚਾਹੀਦੀ ਹੈ। ਉਹ ਸੰਤ ਅਗਸਟਿਨ ਦੀ ਆਤਮਿਕ ਜੀਵਨ ਦੇਣ ਵਿੱਚ ਵੀ ਪ੍ਰੇਰਣਾ ਬਣੇ। ਸੰਤ ਐਮਬ੍ਰੋਜ਼ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਪਰਮੇਸ਼ਵਰ ਕਿਸੇ ਨੂੰ ਵੀ, ਭਾਵੇਂ ਉਹ ਆਮ ਮਨੁੱਖ ਹੋਵੇ, ਮਹਾਨ ਕੰਮ ਲਈ ਚੁਣ ਸਕਦਾ ਹੈ। ਸਾਨੂੰ ਸਿਰਫ ਦਿਲੋਂ ਕਹਿਣਾ ਹੈ, "ਪ੍ਰਭੂ, ਮੈਂ ਤਿਆਰ ਹਾਂ।" ਮੇਰੇ ਦੋਸਤੋ, ਅਸੀਂ ਵੀ ਐਮਬ੍ਰੋਜ਼ ਵਾਂਗ ਆਪਣੇ ਜੀਵਨ ਵਿੱਚ ਸ਼ਾਂਤੀ ਦੇ ਸੁਨੇਹੇ ਬਣੀਏ। ਜਿੱਥੇ ਝਗੜਾ ਹੈ, ਉੱਥੇ ਪਿਆਰ ਲਿਆਈਏ। ਜਿੱਥੇ ਅੰਧਕਾਰ ਹੈ, ਉੱਥੇ ਰੋਸ਼ਨੀ ਪਸਾਰੀਏ। ਆਓ ਅੰਤ ਵਿੱਚ ਇੱਕ ਛੋਟੀ ਪ੍ਰਾਰਥਨਾ ਕਰੀਏ। ਹੇ ਸੰਤ ਐਮਬ੍ਰੋਜ਼, ਸਾਨੂੰ ਸਿਖਾ ਕਿ ਅਸੀਂ ਵੀ ਤੇਰੇ ਵਾਂਗ ਬੁੱਧੀਮਾਨ, ਨਿਮਰਤਾ, ਸੱਚੇ ਹੋਈਏ ਅਤੇ ਹਰ ਸਮੇਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਸਕੀਏ। ਆਮੀਨ। ਧੰਨਵਾਦ।